ਵਿਦਾਈ ਦੇ ਦੇਣ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਨਾ ਅੰਤਮ ਲੱਗ ਰਿਹਾ, ਜਿਸ ਕਹਿੰਦੇ ਅ, ਰਾਤੀ ਗੱਲ ਵੀ ਕਰ ਸੀ ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸ ਕਿ ਜਿਸ ਦਾ ਦਿਨ ਦਾ ਡਰ ਸੀ ਉਹੀ ਦਿਨ ਆ ਗਿਆ, ਅੰਤਮ ਦਿਨ ਲੱਗ ਰਿਹਾ ਕਿ ਪਰਮਾਤਮਾ ਉਹਨਾਂ ਨੂੰ ਜੰਨਤ ਨਸੀਬ ਕਰੇ, ਸਾਰੇ ਪਿੱਛੇ ਅ, ਮਾਸਟਰ ਸਲੀਮ, ਪੂਰਨ ਸ਼ਾਹਕੋਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੁਛ ਇਹੋ ਜਿਹੇ ਪਲ ਜਿਹੜੇ ਨਾ ਭੁੱਲਣ ਵਾਲੇ ਹੋਣ, ਜਿਹੜੇ ਇਹਨਾਂ ਨਾਲ ਬਿਤਾਏ ਹੋਣ?
ਅ, ਬਹੁਤ ਸਾਰੇ ਗੱਲਾਂ ਨੇ, ਮੇਰੇ ਵਿਆਹ ਤੇ ਜਾਣਾ, ਮੈਨੂੰ ਵਿਆਹ ਕੇ ਲਿਆਉਣਾ, ਬਹੁਤ ਸਾਰੇ ਫੰਕਸ਼ਨ 'ਚ ਮਿਲਣਾ ਗਿਲਣਾ ਗੱਲਾਂ ਸਾਡੇ।
ਕੁਛ ਇਹੋ ਜਿਹਾ ਯਾਦਗਾਰੀ ਪਲ ਕੋਈ ਜਿਹੜਾ ਕੋਈ ਇਕੱਠੇ ਬੀਤਿਆ ਹੋਵੇ?
ਬਸ ਹਾਂ, ਬਹੁਤ ਸਾਰੇ ਬਹੁਤ ਸਾਰੇ ਪਲ ਜਿਹੜੇ ਕਿ ਹਮੇਸ਼ਾ ਯਾਦ ਰਹਿਣਗੇ ਤੇ ਯਾਦ ਰਹਿੰਦੇ ਰਹਿਣਗੇ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਹੈ, ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਹੈ। ਉਹ ਪਲ ਜੋ ਬਣਾਏ ਨੇ, ਬਿਤਾਏ ਨੇ ਜਨਾਬ ਪੂਰਨ ਸ਼ਾਹਕੋਟੀ ਦੇ ਚਰਨਾਂ ਦੇ ਵਿੱਚ, ਅਖੀਰ ਤੱਕ ਬੰਦੇ ਨੂੰ ਸਵਾਦ ਤੇ ਨਜ਼ਾਰਾ ਯਾਦ ਰਹਿੰਦਾ ਹੈ।
ਤੇ ਸਾਲ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਜਾਂਦੇ ਜਾਂਦੇ ਪੰਜਾਬ ਨੂੰ ਨਹੀਂ, ਪੂਰੇ ਵਰਲਡ ਨੂੰ ਕਹਿ ਸਕਦੇ ਹਾਂ ਕਿ ਪੰਜਾਬੀ ਇੰਡਸਟਰੀ ਨੂੰ ਬਹੁਤ ਸਾਲ ਘਾਟਾ ਪਿਆ ਆ, ਤੇ ਕਿੱਦਾਂ?
ਜਾਂਦਾ ਜਾਂਦਾ ਦੋ ਹਜ਼ਾਰ ਪੱਚੀ ਸਾਰਿਆਂ ਨੂੰ ਸਾਰਿਆਂ ਨੂੰ ਝਟਕਾ ਦੇ ਕੇ, ਜਿੱਥੇ ਉਸਤਾਦ ਜਨਾਬ ਅ, ਪੂਰਨ ਸ਼ਾਹਕੋਟੀ ਸਾਹਿਬ, ਉਸਤਾਦ ਜਨਾਬ ਅ, ਚਰਨਜੀਤ ਹੁਜਾ ਸਾਹਿਬ, ਅ, ਡਾਕਟਰ ਜਸਵਿੰਦਰ ਭੱਲਾ ਜੀ, ਤੇ ਜਿਹਦੇ ਵਿੱਚੋਂ ਸਾਰਾ ਪੰਜਾਬ ਦੀਂਹਦਾ ਸੀ ਰਾਜਵੀਰ ਜਵੰਦਾ, ਉਹ ਸਾਨੂੰ ਸ- ਇਸ ਦੋ ਹਜ਼ਾਰ ਪੱਚੀ ਦੇ ਵਿੱਚ ਝਟਕਾ ਦੇ ਗਿਆ। ਪਰਮਾਤਮਾ ਕਰੇ ਕਿ ਜਿਹੜਾ ਦੋ ਹਜ਼ਾਰ ਛੱਬੀ ਆ ਰਿਹਾ ਹੈ, ਬਹੁਤ ਹੀ ਅ, ਵਧੀਆ ਨਿਕਲੇ ਔਰ ਸਾਰੀ ਇਕੱਲੀ ਇੰਡਸਟਰੀ ਤੇ ਨਹੀਂ, ਪੂਰੀ ਦੁਨੀਆ ਦਾ ਭਲਾ ਹੋਵੇ, ਕਿਉਂਕਿ ਸਾਡੇ ਜਲੰਧਰ ਦੇ ਵਿੱਚ ਬਹੁਤ ਵੱਡਾ ਸੰਗੀਤ ਦਾ ਕੁੰਭ ਕੁੰਭ ਦਾ ਮੇਲਾ ਸ਼ੁਰੂ ਹੋਣ ਵਾਲਾ ਹੈ। ਉਹ ਦੇਵੀ ਤਲਾਬ ਮੰਦਿਰ ਦੇ ਵਿੱਚ ਜਾਣੀ ਕਿ ਇਹ ਹਰਬੱਲਭ ਦਾ ਮੇਲਾ ਸ਼ੁਰੂ ਹੋਣਾ, ਬਾਬਾ ਹਰਬੱਲਭ ਦਾ, ਅਸੀਂ ਉੱਥੇ ਵੀ ਉਹਨਾਂ ਨੂੰ ਯਾਦ ਕਰਾਂਗੇ।
ਚਲੋ, ਧੰਨਵਾਦ।